ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਪਿਛਲੀ ਵੀਡੀਓ ਵਿੱਚ ਸੁਣਿਆ ਸੀ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਏਮਨਾਬਾਦ ਗਏ ਸਨ, ਉੱਥੇ ਇੱਕ ਪਠਾਣ ਦਾ ਪੁੱਤਰ ਬਿਮਾਰ ਸੀ, ਜਿਹੜਾ ਡਾਕਟਰਾਂ ਹਕੀਮਾਂ ਕੋਲ ਠੀਕ ਨਹੀਂ ਹੋ ਸਕਿਆ, ਤੇ ਮਲਕ ਭਾਗੋ ਨੇ ਉਹਨੂੰ ਰਾਏ ਦਿੱਤੀ ਵੀ ਫਕੀਰ ਹੀ ਇਸ ਨੂੰ ਠੀਕ ਕਰ ਸਕਦੇ ਨੇ, ਪਹੁੰਚਿਆ ਫਕੀਰ ਹੋਵੇ। ਉਹਦਾ ਇਸ਼ਾਰਾ ਸੀ ਗੁਰੂ ਨਾਨਕ ਸਾਹਿਬ ਦੇ ਵੱਲ, ਤੇ ਉਹਨੂੰ ਇਹ ਸੀ ਵੀ ਜੇ ਨਾ ਠੀਕ ਹੋਏ ਤੇ ਆਪਣੀ ਜਿਹੜੀ ਉਹਦੀ ਹਿਰਦੇ ਵਿੱਚ ਈਰਖਾ ਸੀ ਨਾ, ਉਹ ਈਰਖਾ ਦੇ ਕਾਰਨ ਉਹਨੇ ਮਹਾਰਾਜ ਨੂੰ ਫਸਾਉਣਾ ਚਾਹੁੰਦਾ ਸੀ। ਪਰ ਸਤਿਗੁਰੂ ਜੀ ਨੇ ਆਪਣੇ ਸਿੱਖ ਨੂੰ ਮਾਣ ਦਿੱਤਾ ਵੀ ਭਾਈ ਲਾਲੋ ਦੀ ਜੂਠੀ ਰੋਟੀ ਜਿਹੜਾ ਜੇ ਤੁਸੀਂ ਖਾਓਗੇ ਤੁਹਾਡਾ ਬੱਚਾ ਠੀਕ ਹੋ ਜਾਵੇਗਾ। ਫਿਰ ਸਤਿਗੁਰ ਦੀ ਕਿਰਪਾ ਹੋਈ, ਉਹ ਬੱਚਾ ਠੀਕ ਹੋ ਗਿਆ। ਤੇ ਉਸ ਤੋਂ ਬਾਅਦ ਗੁਰੂ ਨਾਨਕ ਸਾਹਿਬ ਜੀ ਤਲਵੰਡੀ ਪਹੁੰਚੇ ਰਾਏ ਬੁਲਾਰ ਨੂੰ ਮਿਲਣ ਵਾਸਤੇ। ਸੋ ਹੁਣ ਪ੍ਰਸੰਗ ਸੁਣੋ ਗੁਰੂ ਨਾਨਕ ਦੇਵ ਜੀ ਦੀ ਤਲਵੰਡੀ ਫੇਰੀ। ਗੁਰੂ ਨਾਨਕ ਦੇਵ ਰਸਤੇ ਵਿੱਚ ਲੋਕਾਂ ਨੂੰ ਅਸਲੀ ਜੀਵਨ ਦਾ ਰਾਹ ਦੱਸਦੇ ਆਪਣੇ ਜਨਮ ਨਗਰ ਰਾਏ ਭੋਏ ਦੀ ਤਲਵੰਡੀ ਪਹੁੰਚ ਗਏ, ਜਿੱਥੇ ਸਤਿਗੁਰਾਂ ਨੇ ਅਵਤਾਰ ਧਾਰਿਆ ਸੀ। ਘਰ ਜਾਣ ਦੀ ਥਾਂ ਬਾਹਰ ਇੱਕ ਖੂਹ 'ਤੇ ਡੇਰਾ ਲਾ ਲਿਆ। ਝੱਟ ਨਗਰ ਵਿੱਚ ਧੁੰਮ ਗਿਆ ਕਿ ਮਹਿਤਾ ਕਾਲੂ ਕਲਿਆਣ ਦਾਸ, ਬਾਬਾ ਮਹਿਤਾ ਕਲਿਆਣ ਦਾਸ ਪਟਵਾਰੀ ਦਾ ਪੁੱਤਰ ਨਾਨਕ ਸੰਤ ਬਣ ਕੇ ਆ ਗਿਆ। ਮਾਤਾ ਤ੍ਰਿਪਤਾ ਜੀ ਨੂੰ ਖਬਰ ਹੋਈ ਤਾਂ ਉਹ ਭੱਜੇ ਆਏ, ਗੁਰੂ ਜੀ ਨੂੰ ਗਲ ਨਾਲ ਲਾ ਕੇ ਪਿਆਰ ਤੇ ਮੋਹ ਨਾਲ ਰੱਜ ਕੇ ਰੱਜ ਕੇ ਪਿਆਰ ਕੀਤਾ ਤੇ ਬੈਰਾਗ ਦੇ ਵਿੱਚ ਅੱਖਾਂ ਵਿੱਚ ਅੱਥਰੂ ਆ ਗਏ। ਇਹ ਗੁਰੂ ਨਾਨਕ ਸਾਹਿਬ ਜੀ ਨੂੰ ਜਿਹੜੇ ਮਿਲਦੇ ਪਏ ਨੇ, ਤੁਸੀਂ ਇਹ ਸਕਰੀਨ 'ਤੇ ਫੋਟੋ ਵੇਖਦੇ ਪਏ, ਇਹ ਮਾਤਾ ਤ੍ਰਿਪਤਾ ਜੀ ਤੇ ਗੁਰੂ ਨਾਨਕ ਸਾਹਿਬ ਨੇ। ਪਿਤਾ ਮਹਿਤਾ ਕਲਿਆਣ ਦਾਸ ਪਟਵਾਰੀ ਤੇ ਗੁਰੂ ਨਾਨਕ ਸਾਹਿਬ ਜੀ ਦਾ ਚਾਚਾ ਜੀ ਭਾਈ ਲਾਲੂ ਰਾਮ ਜੀ ਆਏ, ਮਿਲੇ ਤੇ ਬੜਾ ਜ਼ੋਰ ਲਾਇਆ ਕਿ ਘਰ ਚੱਲੋ, ਪਰ ਗੁਰੂ ਜੀ ਘਰ ਜਾਣਾ ਨਾ ਮੰਨੇ।
ਜਦ ਸੁਨੇਹਾ ਆ ਗਿਆ ਕਿ ਰਾਏ ਬੁਲਾਰ ਨੇ ਯਾਦ ਕੀਤਾ ਹੈ, ਤਾਂ ਗੁਰੂ ਜੀ ਝੱਟ ਰਾਏ ਬੁਲਾਰ ਦੇ ਘਰ ਜਾਣ ਲਈ ਤਿਆਰ ਹੋ ਗਏ। ਉਹਨਾਂ ਆਖਿਆ ਕਿ ਉਹ ਮਿਲਣ ਹੀ ਰਾਏ ਬੁਲਾਰ ਨੂੰ ਆਏ ਸਨ। ਰੱਬ ਦੇ ਪਿਆਰੇ ਯਾਦ ਕਰਨ ਤਾਂ ਛੇਤੀ ਪਹੁੰਚਣਾ ਹੀ ਪੈਂਦਾ ਹੈ। ਜਦ ਰਾਏ ਬੁਲਾਰ ਦੇ ਘਰ ਪਹੁੰਚੇ ਤਾਂ ਉਹਨੇ ਸਤਿਕਾਰ ਨਾਲ ਜੀ ਆਇਆਂ ਆਖਿਆ, ਕਿਉਂਕਿ ਪਹਿਲਾ ਸਿੱਖ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦਾ ਰਾਏ ਬੁਲਾਰ ਸੀ। ਜਿਸ ਮੰਜੇ 'ਤੇ ਬੈਠਾ ਸੀ, ਉੱਥੇ ਸਰਹਾਣੇ ਵੱਲ ਗੁਰੂ ਜੀ ਨੂੰ ਬਿਠਾਇਆ ਤੇ ਆਪ ਮੰਜੇ ਦੀ ਪੁਆਇੰਦ ਵੱਲ ਬੈਠ ਗਿਆ। ਗੱਲ ਗੱਲਾਂ ਕੀਤੀਆਂ ਤੇ ਫਿਰ ਸਵਾਲ ਕੀਤਾ ਕਿ ਰੱਬ ਦੀ ਦਰਗਾਹ ਵਿੱਚ ਕਿਵੇਂ ਬਖਸ਼ੇ ਜਾਈਦਾ ਹੈ। ਰਾਏ ਬੁਲਾਰ ਕਹਿਣ ਲੱਗਿਆ ਗੁਰੂ ਨਾਨਕ ਸਾਹਿਬ ਜੀ ਨੂੰ ਵੀ ਰੱਬ ਦੀ ਦਰਗਾਹ ਵਿੱਚ ਕਿਵੇਂ ਬਖਸ਼ੇ ਜਾਈਦਾ ਹੈ। ਤੁਸੀਂ ਧੁਰ ਤੋਂ ਬਖਸ਼ੇ ਹੋਏ ਹੋ, ਗੁਰੂ ਜੀ ਨੇ ਆਖਿਆ। ਰਾਏ ਬੁਲਾਰ ਦੀਆਂ ਅੱਖਾਂ ਵਿੱਚ ਪਿਆਰ ਤੇ ਸ਼ਰਧਾ ਨਾਲ ਅੱਥਰੂ ਆ ਗਏ। ਉਹ ਮੰਜੇ ਤੋਂ ਉੱਠ ਕੇ ਜ਼ਮੀਨ 'ਤੇ ਭੁੰਜੇ ਬਹਿ ਗਿਆ ਤੇ ਚਰਨਾਂ 'ਤੇ ਸਿਰ ਰੱਖ ਦਿੱਤਾ। ਫਿਰ ਆਪਣੇ ਨੌਕਰ ਨੂੰ ਭੇਜ ਕੇ ਸੁੱਧੇ ਬ੍ਰਾਹਮਣ ਨੂੰ ਸੱਦਿਆ ਤੇ ਕਿਹਾ ਕਿ ਰਸੋਈ ਤਿਆਰ ਕਰਕੇ ਵਧੀਆ ਭੋਜਨ ਤਿਆਰ ਕਰੋ, ਕਿਉਂਕਿ ਰਾਏ ਬੁਲਾਰ ਮੁਸਲਮਾਨ ਸਨ। ਇਸ ਕਰਕੇ ਉਹਨਾਂ ਨੂੰ ਪੰਡਿਤ ਨੂੰ ਸੱਦਿਆ, ਬ੍ਰਾਹਮਣ ਨੂੰ ਸੱਦਿਆ ਜਿਹੜਾ ਲੰਗਰ ਤਿਆਰ ਕਰੇ। ਉਦੋਂ ਇਹ ਮਰਿਆਦਾ ਸੀ। ਸੁੱਧੇ ਬ੍ਰਾਹਮਣ ਨੂੰ ਸੱਦਿਆ ਤੇ ਕਿਹਾ ਕਿ ਰਸੋਈ ਤਿਆਰ ਕਰਕੇ ਵਧੀਆ ਭੋਜਨ ਤਿਆਰ ਕਰੋ। ਨਾਨਕ ਜੀ ਸਮੇਤ ਸਾਰੇ ਲੋਕ ਅੱਜ ਇੱਥੇ ਹੀ ਰੋਟੀ ਖਾਣਗੇ, ਰਾਏ ਬੁਲਾਰ ਨੇ ਕਿਹਾ। ਫਿਰ ਪਰਿਵਾਰ ਦੇ ਜ਼ੋਰ ਦੇਣ 'ਤੇ ਰਾਏ ਬੁਲਾਰ ਨੇ ਬੇਨਤੀ ਕੀਤੀ ਕਿ ਤੁਸੀਂ ਸੰਤ ਬਣ ਕੇ ਦੂਰ ਦੁਰਾਡੇ ਕਿਉਂ ਜਾਂਦੇ ਹੋ? ਇੱਥੇ ਤਲਵੰਡੀ ਵਿੱਚ ਹੀ ਰਹੋ, ਭਾਵੇਂ ਸੰਤ ਵੇਸ ਵੀ ਸੰਤ ਵੇਸ ਦੇ ਵਿੱਚ ਹੀ ਰਹੋ, ਆਪਣਾ ਸੰਤ ਵੇਸ ਹੀ ਰੱਖੋ। ਇੱਥੇ ਤੁਹਾਨੂੰ ਕਿਸੇ ਤਰ੍ਹਾਂ ਦੀ ਤੋਟ ਨਹੀਂ ਆਵੇਗੀ। ਮੇਰੀ ਸਾਰੀ ਜਾਇਦਾਦ ਤੇ ਜ਼ਮੀਨ ਤੁਹਾਡੇ ਲਈ ਹਾਜ਼ਰ ਹੈ। ਇਹਨੂੰ ਖਰਚੇ ਤੇ ਜਿਵੇਂ ਚੰਗਾ ਲੱਗੇ ਉਸੇ ਤਰ੍ਹਾਂ ਹੀ ਲੇਖੇ ਲਾਓ।
ਗੁਰੂ ਜੀ ਨੇ ਆਖਿਆ, ਅਸੀਂ ਉਹ ਕੁਝ ਕਰਨਾ ਹੈ ਜੋ ਕਰਤਾਰ ਨੂੰ ਚੰਗਾ ਲੱਗੇ। ਉਹਦਾ ਹੁਕਮ ਜਿੱਥੇ ਲਿਜਾਏ ਉੱਥੇ ਜਾਵਾਂਗੇ, ਜਿੱਥੇ ਉਹ ਰੱਖੇ ਉੱਥੇ ਰਹਾਂਗੇ। ਰਾਏ ਬੁਲਾਰ ਸਮਝ ਗਿਆ ਕਿ ਇਹ ਤਲਵੰਡੀ ਵਿੱਚ ਨਹੀਂ ਟਿਕੇ ਰਹਿ ਸਕਦੇ। ਉਹਨੇ ਮੁੜ ਤਰਲਾ ਲਿਆ ਕਿ ਕੁਝ ਦਿਨ ਤਾਂ ਇੱਥੇ ਠਹਿਰੋ, ਘਰ ਵਿੱਚ ਜਾ ਕੇ ਪਰਿਵਾਰ ਨੂੰ ਵੀ ਖੁਸ਼ ਕਰੋ। ਗੁਰੂ ਜੀ ਨੇ ਪਿਆਰ ਨਾਲ ਆਖੀ ਉਹਦੀ ਗੱਲ ਮੰਨ ਲਈ। ਰਾਏ ਬੁਲਾਰ ਨੇ ਗੁਰੂ ਸਾਹਿਬ ਜੀ ਨੂੰ ਆਖਿਆ ਤਾਂ ਗੁਰੂ ਨਾਨਕ ਸਾਹਿਬ ਨੇ ਰਾਏ ਬੁਲਾਰ ਦੀ ਆਖੀ ਗੱਲ ਨੂੰ ਮੰਨ ਲਿਆ। ਗੁਰੂ ਜੀ ਰਾਤ ਬਾਹਰ ਰੁੱਖਾਂ ਹੇਠ ਹੀ ਡੇਰਾ ਰੱਖਦੇ, ਦਿਨੇ ਕਦੇ ਕਿਧਰੇ ਤੇ ਕਦੇ ਕਿਧਰੇ ਤੁਰਦੇ ਫਿਰਦੇ ਰਹਿੰਦੇ ਸੰਗਤਾਂ ਦਾ ਉਧਾਰ ਕਰਨ ਵਾਸਤੇ। ਪਿੰਡਾਂ ਵਿੱਚ ਜਿੱਥੇ ਮਹਾਰਾਜ ਦਾ ਹੁਕਮ ਹੁੰਦਾ ਸੀ, ਸਤਿਗੁਰੂ ਜੀ ਆਪ ਹੀ ਮਾਲਕ ਸੀ, ਜਿੱਥੇ ਕਿਸੇ ਦਾ ਭਲਾ ਕਰਨਾ ਹੋਵੇ ਉੱਥੇ ਚੱਲ ਜਾਂਦੇ ਸਨ। ਦਿਨ ਵਿੱਚ ਇੱਕ ਅੱਧ ਵਾਰ ਰਾਏ ਬੁਲਾਰ ਦੇ ਜ਼ਰੂਰ ਜਾ ਦਰਸ਼ਨ ਦਿੰਦੇ। ਇੱਕ ਵਾਰ ਹਰ ਰੋਜ਼ ਰਾਏ ਬੁਲਾਰ ਨੂੰ ਜਾ ਕੇ ਦਰਸ਼ਨ ਦਿੰਦੇ ਸਨ, ਉਹਨੂੰ ਮਿਲਦੇ ਸਨ ਰਾਏ ਬੁਲਾਰ ਨੂੰ। ਸੱਚਾ ਭਗਤ ਸੀ ਰਾਏ ਬੁਲਾਰ। ਰੋਟੀ ਵੇਲੇ ਪ੍ਰਸ਼ਾਦਾ ਛਕਣ ਵੇਲੇ ਆਪਣੇ ਪਿਤਾ ਦੇ ਘਰ ਪਹੁੰਚ ਜਾਂਦੇ ਤੇ ਮਾਤਾ ਤ੍ਰਿਪਤਾ ਦੇ ਹੱਥ ਦੀ ਤਿਆਰ ਕੀਤੇ ਪ੍ਰਸ਼ਾਦਾ ਛਕਦੇ। ਜਿੰਨੇ ਦਿਨ ਤਲਵੰਡੀ ਵਿੱਚ ਰਹੇ ਇਸੇ ਤਰ੍ਹਾਂ ਹੀ ਕਰਦੇ ਰਹੇ। ਗੁਰੂ ਜੀ ਖੁੱਲ੍ਹੇ ਪਾਣੀ ਵਿੱਚ ਇਸ਼ਨਾਨ ਕਰਨਾ ਵਧੇਰੇ ਪਸੰਦ ਕਰਦੇ ਸਨ ਤੇ ਤਲਵੰਡੀ ਵਿੱਚ ਕੋਈ ਤਲਾਅ ਜਾਂ ਟੋਭਾ ਨਹੀਂ ਸੀ। ਜਦ ਰਾਏ ਬੁਲਾਰ ਨੂੰ ਪਤਾ ਲੱਗਾ ਤਾਂ ਉਹਨਾਂ ਝੱਟ ਇੱਕ ਤਲਾਅ ਬਣਾ ਦਿੱਤਾ। ਉਹੀ ਕੱਚਾ ਤਲਾਅ ਹੁਣ ਪੱਕੇ ਸਰੋਵਰ ਦਾ ਰੂਪ ਧਾਰ ਗਿਆ ਹੈ। ਕੁਝ ਦਿਨ ਤਲਵੰਡੀ ਰਹਿ ਕੇ ਗੁਰੂ ਜੀ ਮੁੜ ਅੱਗੇ ਯਾਤਰਾ ਲਈ ਤੁਰ ਪਏ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦੀ ਆਪਣੀ ਇੱਕ ਖੇਡ ਸੀ। ਕਲ ਤਾਰਨ ਗੁਰੂ ਨਾਨਕ ਹੀ ਆਇਆ, ਸੰਸਾਰ ਦਾ ਭਲਾ ਕਰਨ ਵਾਸਤੇ ਅਵਤਾਰ ਧਾਰਿਆ। ਖੁਦ ਪਰਮੇਸ਼ਰ ਸਨ। ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਸੋ ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਿਨੇ ਆਪਣੇ ਘਰ ਮਾਤਾ ਤ੍ਰਿਪਤਾ ਦੇ ਹੱਥੋਂ ਪ੍ਰਸ਼ਾਦਾ ਛਕਦੇ ਸਨ ਤੇ ਦਿਨ ਵਿੱਚ ਇੱਕ ਵਾਰ ਰਾਏ ਬੁਲਾਰ ਨੂੰ ਵੀ ਜਾ ਮਿਲਦੇ ਸਨ ਤੇ ਰਾਤੀ ਬਾਹਰ ਖੁੱਲ੍ਹੇ ਮੈਦਾਨ ਜੰਗਲ ਦੇ ਵਿੱਚ ਹੀ ਰਹਿੰਦੇ ਸਨ।
ਇਹ ਗੁਰੂ ਨਾਨਕ ਸਾਹਿਬ ਜੀ ਦੀ ਆਪਣੀ ਇੱਕ ਲੀਲਾ ਸੀ। ਸਾਰੇ ਆਖੋ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਬਾਬਾ ਨਾਨਕ, ਤੂੰ ਹੀ ਨਿਰੰਕਾਰ ਜੀ। ਤੁਸੀਂ ਕਮੈਂਟ ਕਰਕੇ ਦੱਸਣਾ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਸਬਸਕ੍ਰਾਈਬ, ਲਾਈਕ ਵੀ ਕਰਨਾ ਤੇ ਸੋਹਣਾ ਜਿਹਾ ਇੱਕ ਕਮੈਂਟ ਵੀ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।